ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜਿਆਂ ਵੱਲੋਂ ਨਾਨਕੀਆਣਾ ਚੌਂਕ ਅਫਸਰ ਕਲੋਨੀ ਤੇ ਪ੍ਰਿੰਸੀਪਲ ਗਿਆਨੀ ਬਾਬੂ ਸਿੰਘ ਦੇ ਸੁਪੁੱਤਰ ਦੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਪ੍ਰਾਰੰਭ ਸੀ, ਜਿੱਥੇ ਭੋਗ ਦੇ ਸਮੇਂ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਸ੍ਰੀ ਮਾਨ 111 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਭੋਗ ਦੇ ਸਮੇਂ ਤੇ ਪਹੁੰਚੇ। ਉੱਥੇ ਦਾਸ ਨੇ ਭੋਗ ਪਾਇਆ, ਉਪਰੰਤ ਅਰਦਾਸ ਤੇ ਹੁਕਮਨਾਮਾ ਸੰਤ ਮਹਾਰਾਜਿਆਂ ਨੇ ਪਹਿਲਾਂ ਕੀਰਤਨ ਕਰਿਆ, ਫਿਰ ਹੁਕਮਨਾਮੇ ਦੀ ਵਿਚਾਰ ਕੀਤੀ। ਉਸ ਤੋਂ ਉਪਰੰਤ ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਸੰਤ ਮਹਾਰਾਜ ਦੂਸਰੇ ਕਮਰੇ ਦੇ ਵਿੱਚ ਪ੍ਰਵੇਸ਼ ਹੋਏ, ਜਿੱਥੇ ਪਰਿਵਾਰ ਨੇ ਸੰਤ ਮਹਾਰਾਜਿਆਂ ਨੂੰ ਜਲ ਪਾਣੀ ਛਕਾਉਣ ਦਾ ਪ੍ਰਬੰਧ ਕੀਤਾ ਹੋਇਆ ਸੀ। ਉਸ ਕਮਰੇ ਦੇ ਵਿੱਚ ਪ੍ਰਿੰਸੀਪਲ ਗਿਆਨੀ ਬਾਬੂ ਸਿੰਘ ਜੀ, ਉਹਨਾਂ ਦੀ ਧਰਮ ਪਤਨੀ ਬੀਬੀ ਭਜਨ ਕੌਰ ਤੇ ਉਹਨਾਂ ਦੀ ਨੂੰਹ ਰਾਣੀ, ਉਹਨਾਂ ਦਾ ਸੁਪੁੱਤਰ ਅਤੇ ਗਿਆਨੀ ਜੀਆਂ ਦੀਆਂ ਦੋ ਪੋਤਰੀਆਂ ਤੇ ਇੱਕ ਪੋਤਰਾ ਅਤੇ ਨਾਲ ਹੀ ਉਹਨਾਂ ਦੇ ਦਾਸ ਦੀ ਧਰਮ ਪਤਨੀ ਵੀ ਸਵਰਨ ਕੌਰ ਸਰਪੰਚ, ਉਹ ਵੀ ਨਾਲ ਸੀ। ਜਦੋਂ ਬੀਬੀ ਸਵਰਨਜੀਤ ਕੌਰ ਨੇ ਮਹਾਰਾਜਾ ਨੂੰ ਨਮਸਕਾਰ ਕਰੀ, ਕਹਿਣ ਲੱਗੇ, ਬੀਬੀ ਸਰਪੰਚ, ਅਸੀਂ ਤੇਰੇ ਨਗਰਾਂ ਵਿੱਚ ਵੀ ਰਹੇ ਹਾਂ, ਅਸੀਂ ਤੇਰੇ ਛੀਨੀਵਾਲ ਦੇ ਟਿੱਬਿਆਂ ਦੇ ਵਿੱਚ 4 ਰਾਤਾਂ ਕੱਟੀਆਂ ਨੇ। ਉੱਥੇ ਅਸੀਂ ਜਦੋਂ ਪਹਿਲਾਂ 2 ਰਾਤਾਂ ਕਿਸੇ ਦੇ ਪਰਿਵਾਰ ਦੇ ਖੱਤੇ ਦੇ ਵਿੱਚ ਬਜ਼ੁਰਗਾਂ ਦੀ ਜਗ੍ਹਾ ਬਣਾਈ ਹੋਈ ਸੀ, ਉੱਥੇ ਕੱਟੀਆਂ। 2 ਦਿਨਾਂ ਤੋਂ ਬਾਅਦ ਅਸੀਂ ਫਿਰ ਸੂਆ ਲੰਘ ਕੇ ਭੋਇਆਣਾ ਸਿੱਧ ਭੋਈ ਦਾ ਧਾਲੀਵਾਲ ਦਾ ਸਥਾਨ ਸੀ। ਉਸ ਸਥਾਨ 'ਤੇ ਅਸੀਂ ਚਲੇ ਗਏ ਤੇ ਵੱਡਾ ਭਾਰੀ ਬਰੋਟਾ ਤੇ ਹੋਰ ਆਲੇ ਦੁਆਲੇ ਬਹੁਤ ਦਰਖਤ, ਝਾੜੀਆਂ, ਕਾਫੀ ਕੁਛ ਖੜ੍ਹਾ ਸੀ। ਉਹ ਜਗ੍ਹਾ 'ਤੇ ਅਸੀਂ ਰਮਣੀਕ ਜਗ੍ਹਾ ਦੇਖ ਕੇ ਬਰੋਟੇ ਦੇ ਥੱਲੇ ਅਸੀਂ ਆਸਣ ਲਾ ਲਿਆ। ਆਸਣ ਲਾ ਕੇ ਅਸੀਂ ਉੱਥੇ 2 ਦਿਨ 2 ਰਾਤਾਂ ਕੱਟੀਆਂ, ਜਿਨ੍ਹਾਂ ਦੇ ਵਿੱਚ ਸਾਨੂੰ ਸੰਤ ਮਹਾਰਾਜ ਜੀਆਂ ਨੇ ਕਹਿੰਦੇ ਇੱਕ ਗੁਰਮੁਖ ਨੇ ਇੱਕ ਦਿਨ ਚਾਹ ਛਕਾਈ, ਇੱਕ ਦਿਨ ਸਾਨੂੰ ਪ੍ਰਸ਼ਾਦਾ ਛਕਾਇਆ ਗੁਰੂ ਪਿਆਰੇ ਨੇ। ਅਸੀਂ ਉਸ ਨੂੰ ਪੁੱਛਿਆ, ਭਾਈ ਇਹ ਜਗ੍ਹਾ ਕਿਹਦੀ ਹੈ? ਉਸਨੇ ਸਾਨੂੰ ਇਹ ਦੱਸਿਆ, ਇਹ ਭੋਇਆਣਾ ਧਾਲੀਵਾਲੇ ਦਾ ਸਿੱਧ ਭੋਈ ਸਥਾਨ ਹੈ ਅਤੇ ਇਸ ਸਥਾਨ ਦੇ ਉੱਤੇ ਧਾਰੀਵਾਲ ਦੇ ਸਾਰੇ ਹੀ ਆ ਕੇ ਮਿੱਟੀ ਕੱਢਦੇ ਹਨ ਅਤੇ ਇੱਥੇ ਜੋੜ ਮੇਲਾ ਵੀ ਮਨਾਉਂਦੇ ਹਨ। ਇਸ ਤਰ੍ਹਾਂ ਉਸ ਗੁਰੂ ਪਿਆਰੇ ਨੇ ਦੱਸਿਆ। ਫਿਰ ਅਸੀਂ ਇੱਥੋਂ ਤੀਸਰੇ ਦਿਨ ਜਦੋਂ ਅੱਗੇ ਤੁਰੇ, ਕਿਉਂਕਿ ਸਾਡਾ ਫਕੀਰਾਂ ਵਾਲਾ ਲਿਬਾਸ ਸੀ, ਸਿਰ ਉੱਤੇ ਸਾਡੇ ਖੱਦਰ ਦਾ ਦੁਪੱਟਾ ਬੰਨ੍ਹਿਆ ਹੋਣਾ ਤੇ ਸਾਡੇ ਗਿਣਤੀ ਮਾਰੀ ਹੁੰਦੀ, ਫਕੀਰਾਂ ਵਾਂਗ ਦਿਖਦੇ। ਸਾਨੂੰ ਭਗਤ ਜੀ ਕੋਈ ਕਹਿੰਦਾ ਸੀ, ਕੋਈ ਰੱਬ ਜੀ ਕਹਿੰਦਾ ਸੀ, ਕੋਈ ਫਕੀਰ ਕਹਿੰਦਾ ਸੀ। ਭਾਵ ਕਿ ਅਸੀਂ ਫਰੀਦ ਵਾਂਗ ਅਸੀਂ ਪਰਮੇਸ਼ਰ ਨੂੰ ਭਾਲਦੇ ਭਾਲਦੇ, ਪਰਮੇਸ਼ਰ ਦਾ ਨਾਮ ਜਪਦੇ ਜਪਦੇ ਇਸ ਤਰ੍ਹਾਂ ਰੋਹੀਆਂ ਦੇ ਵਿੱਚ ਆਪਦਾ ਆਨੰਦ ਮਾਣਦੇ ਸੀ, ਪਰਮੇਸ਼ਰ ਨੂੰ ਧਿਆਉਂਦੇ ਸੀ। ਅਸੀਂ ਸੂਏ ਸੂਏ ਜਾਂਦੇ ਜਾਂਦੇ ਅੱਗੇ ਜਾ ਕੇ ਇੱਕ ਨਾਲ ਹੀ ਸੂਏ ਦੇ ਖੇਤਾਂ ਦੇ ਵਿੱਚ ਬੜੀ ਭਾਰੀ ਟਾਹਲੀ ਦਾ ਦਰਖਤ ਖੜ੍ਹਾ ਸੀ। ਉਸ ਦਰਖਤ ਥੱਲੇ ਜਾ ਬੈਠੇ। ਜਦੋਂ ਬੱਗਾ ਵੇਲਾ ਹੋਇਆ, ਫਿਰ ਅਸੀਂ ਉੱਥੋਂ ਉੱਠ ਕੇ ਸੂਏ 'ਤੇ ਜਦੋਂ ਚੜ੍ਹੇ, ਅੱਗੇ ਕੀ ਦੇਖਦੇ ਹਾਂ ਅਸੀਂ, ਸਿਵਦੀ ਵੱਲ ਸਾਨੂੰ ਇੱਕ ਸਥਾਨ ਨਜ਼ਰ ਆਇਆ। ਉਹ ਸਥਾਨ ਸੂਆ ਪਾਰ ਕਰਕੇ ਫਿਰ ਅਸੀਂ ਉੱਧਰ ਨੂੰ ਜਾਣਾ ਸੀ। ਸੋਚਿਆ ਵੀ ਪੁਲ ਆ ਜਿਹੜਾ ਉਹ ਬੜੀ ਦੂਰ ਹੈ। ਅਸੀਂ ਫਿਰ ਉੱਥੇ ਸੂਏ 'ਤੇ ਪਹਿਲਾਂ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਸੂਏ ਦੇ ਵਿੱਚ ਹੀ ਦੂਸਰੇ ਪਾਸੇ ਪ੍ਰਵੇਸ਼ ਹੋਏ। ਪ੍ਰਵੇਸ਼ ਹੋ ਕੇ ਹੌਲੀ ਹੌਲੀ ਅਸੀਂ ਚੱਲਦੇ ਚੱਲਦੇ ਸਾਨੂੰ ਥੋੜ੍ਹੇ ਜਿਹੇ ਖੇਤ ਕਪਾਹ ਦੇ, ਨਰਮੇ ਦੇ ਖੜ੍ਹੇ ਸੀ, ਉਹਨਾਂ ਦੇ ਵਿੱਚ ਹੀ ਹੌਲੀ ਹੌਲੀ ਤੁਰੇ ਗਏ, ਤੁਰੇ ਗਏ, ਜਾ ਕੇ ਅਸੀਂ ਉਸ ਸਥਾਨ 'ਤੇ ਪਹੁੰਚੇ। ਉਹਦੇ ਸੱਜੇ ਪਾਸੇ ਨਗਰ ਸੀ। ਨਗਰ ਦਾ ਅਸੀਂ ਨਾਂ ਨਹੀਂ ਸੀ ਜਾਣਦੇ ਕਿਹੜਾ ਨਗਰ ਹੈ। ਅਸੀਂ ਉਸ ਜਗ੍ਹਾ 'ਤੇ ਜਾ ਕੇ ਪਹੁੰਚੇ ਜਦ ਉੱਥੇ ਵੀ ਕਾਫੀ ਦਰਖਤ ਖੜ੍ਹੇ ਸੀ ਅਤੇ ਉੱਥੇ ਇੱਕ ਛੋਟੀ ਜਿਹੀ ਜਗ੍ਹਾ ਬਣੀ ਹੋਈ ਸੀ। ਅਸੀਂ ਉਹ ਜਗ੍ਹਾ 'ਤੇ ਵੀ ਗਏ, ਪਰ ਉਹਦੇ ਬਾਹਰ ਕੁਛ ਨਹੀਂ ਸੀ ਲਿਖਿਆ ਹੋਇਆ। ਫਿਰ ਅਸੀਂ ਟਾਹਲੀ ਥੱਲੇ ਆ ਕੇ ਫਿਰ ਚੌਂਕੜਾ ਲਾ ਕੇ ਬੈਠ ਗਏ। ਸਾਰੀ ਰਾਤ ਅਸੀਂ ਪਰਮੇਸ਼ਰ ਨੂੰ ਧਿਆਉਂਦੇ ਰਹੇ। ਸਾਰੀ ਰਾਤ ਲੰਘ ਗਈ। ਜਦੋਂ ਅੰਮ੍ਰਿਤ ਵੇਲੇ ਚਾਨਣ ਜਿਹਾ ਹੋਇਆ, ਇੱਕ ਗੁਰਮੁਖ ਪਿਆਰਾ ਆਇਆ, ਉਹ ਸਾਡੇ ਕੋਲ ਦੀ ਲੰਘ ਗਿਆ। ਉਹਨੇ ਦੇਖਿਆ ਕਿ ਕੋਈ ਮਸਤਾਨਾ ਜਿਹਾ ਬੈਠਾ। ਉੱਥੋਂ ਹੀ ਲੰਘ ਕੇ ਅੱਗੇ ਜਾ ਕੇ ਉਹਨੇ ਜਿਹੜਾ ਉਹ ਸਥਾਨ ਬਣਿਆ ਹੋਇਆ ਸੀ ਉੱਥੇ ਜਾ ਕੇ ਝਾੜੂ ਮਾਰਿਆ, ਪਾਣੀ ਛਿੜਕਿਆ। ਜਦ ਨੂੰ ਹੋਰ ਵੀ ਕਈ ਜਾਣੇ ਨਗਰ ਦੇ ਵਿੱਚੋਂ ਉਸ ਸਥਾਨ 'ਤੇ ਆ ਕੇ ਨਮਸਕਾਰ ਕੀਤੀ, ਜਿਹੋ ਜਿਹੀ ਸੇਵਾ ਹੋਈ ਉਹਨਾਂ ਨੇ ਕੀਤੀ। ਉਹਨਾਂ ਨੇ ਜਦ ਕਿਹਾ, ਕਹਿੰਦੇ ਇੱਕ ਆ ਫਕੀਰ ਜਿਹਾ ਬੈਠਾ ਹੈ, ਮੈਂ ਪੁੱਛਿਆ ਨਹੀਂ ਇਹ ਕੌਣ ਹੈ, ਕਿੱਥੋਂ ਆਇਆ? ਉਹ ਕਹਿੰਦਾ ਮੈਂ ਨਹੀਂ ਪੁੱਛਿਆ ਹੈਗਾ, ਮੈਂ ਤਾਂ ਆ ਕੇ ਸੇਵਾ ਕਰਨ ਲੱਗ ਗਿਆ। ਕਹਿੰਦੇ ਪਤਾ ਕਰ ਲੈ, ਜਲ ਪਾਣੀ ਛਕਾਓ ਇਹਨਾਂ ਨੂੰ, ਇਹ ਫਕੀਰ ਹੈ ਕੋਈ ਪਰਮੇਸ਼ਰ ਨੂੰ ਧਿਆਉਣ ਵਾਲਾ, ਤਾਂ ਹੀ ਚੌਂਕੜਾ ਲਾਈ ਆਨੰਦ 'ਚ ਬੈਠਾ ਇਹ। ਫਿਰ ਉਹ ਗੁਰੂ ਪਿਆਰਾ ਆ ਕੇ ਮਹਾਰਾਜਾ ਨੂੰ ਕਹਿਣ ਲੱਗਿਆ, ਕਹਿੰਦਾ ਭਗਤਾ ਕਿੱਥੋਂ ਆਏ ਹੋ ਤੁਸੀਂ, ਕਿਹੜਾ ਪਿੰਡ ਆ ਤੁਹਾਡਾ? ਬਾਬਾ ਜੀ ਕਹਿੰਦੇ ਅਸੀਂ ਕਿਹਾ ਭਾਈ ਸਾਡਾ ਪਿੰਡ ਤਾਂ ਬੜੀ ਦੂਰ ਆ, ਅਸੀਂ ਹੁਣ ਚੀਨੀਵਾਲ ਤੋਂ ਆਏ ਹਾਂ। ਐਂ ਕਹਿ ਕੇ ਉਹ ਕਹਿੰਦਾ ਬਾਬਾ ਜੀ ਇੱਥੇ ਬੈਠਿਓ, ਮੈਂ ਜਲ ਪਾਣੀ ਲੈ ਕੇ ਆਉਣਾ। ਉਹ ਆਪਦੇ ਪਿੰਡ ਨੂੰ ਚਲਿਆ ਗਿਆ। ਉਹ ਤਕਰੀਬਨ ਕਾਫੀ ਟਾਈਮ ਲਾ ਕੇ ਆਇਆ, ਪ੍ਰਸ਼ਾਦਾ ਲਿਆਇਆ, ਨਾਲੇ ਚਾਹ ਲਿਆਇਆ। ਲਿਆ ਕੇ ਉਹਨੇ ਮੈਨੂੰ ਛਕਾਇਆ ਸਭ ਕੁਛ। ਜਿਹੜੇ ਆਏ ਸੀ 5-7 ਸਰੀਰ, ਉਹ ਵਾਪਸ ਚਲੇ ਗਏ। ਉਹਨਾਂ ਤੋਂ ਬਾਅਦ ਆਇਆ, ਆ ਕੇ ਉਹਨੇ ਜਲ ਪਾਣੀ ਛਕਾਇਆ। ਛਕਣ ਤੋਂ ਬਾਅਦ ਫਿਰ ਬਾਬਾ ਜੀ ਕਹਿੰਦੇ ਉਸ ਨੂੰ ਪੁੱਛਿਆ ਸੀ ਵੀ ਇਹ ਕਿਹਦਾ ਸਥਾਨ ਹੈ ਜਿੱਥੇ ਤੁਸੀਂ ਆ ਕੇ ਸੇਵਾ ਕਰਦੇ ਹੋ? ਫਿਰ ਉਹ ਗੁਰੂ ਪਿਆਰੇ ਨੇ ਦੱਸਿਆ ਇਹ ਬਾਬਾ ਬੁੱਢਾ ਜੀ ਦਾ ਯਾਦ ਦੇ ਵਿੱਚ ਇਹ ਸਥਾਨ ਬਣਾਇਆ ਸੀ। ਸਾਡੇ ਨਗਰ ਦੇ ਬਾਬਾ ਬੁੱਢਾ ਜੀ ਦੇ ਗੋਤ ਵਿੱਚੋਂ ਨੇ ਸਰੀਰ ਕਈ ਘਰ, ਉਹਨਾਂ ਵੱਲੋਂ ਇਹ ਸਥਾਨ ਦੀ ਸੇਵਾ ਕੀਤੀ ਜਾਂਦੀ ਹੈ। ਬਾਬਾ ਜੀ ਕਹਿੰਦੇ ਠੀਕ ਆ ਭਾਈ, ਫਿਰ ਇਹ ਪਿੰਡ ਕਿਹੜਾ ਹੈ? ਕਹਿੰਦਾ ਜੀ ਇਹ ਪਿੰਡ ਬੀਲਾ।
ਇਸ ਤਰ੍ਹਾਂ ਗੁਰੂ ਪਿਆਰੇ ਨੇ ਦੱਸਿਆ ਤੇ ਬਾਬਾ ਜੀ ਜਲ ਪਾਣੀ ਛਕ ਕੇ ਉੱਠ ਕੇ ਕਹਿੰਦੇ ਅਸੀਂ ਇੱਧਰ ਉੱਧਰ ਫਿਰ ਤੁਰ ਕੇ ਫੇਰ ਪੰਜ ਇਸ਼ਨਾਨਾ ਕਰਕੇ ਆਪਦਾ ਫੇਰ ਆਰਾਮ ਨਾਲ ਆਨੰਦਾਂ ਦੇ ਵਿੱਚ ਪਰਮੇਸ਼ਰ ਨੂੰ ਧਿਆਉਂਦੇ ਚੌਂਕੜਾ ਮਾਰ ਕੇ ਬੈਠ ਗਏ। ਜਦੋਂ ਤਕਰੀਬਨ ਸਾਨੂੰ ਟਾਹਲੀ ਦੀ ਛਾਂ ਦੂਰ ਹੋ ਗਈ, ਧੁੱਪ ਦਾ ਸਾਡੇ ਉੱਤੇ ਜਦੋਂ ਜ਼ੋਰ ਪਿਆ, ਅਸੀਂ ਉੱਠੇ, ਉੱਠ ਕੇ ਦੇਖਿਆ ਕਿ ਵੀ ਦਿਨ ਕਾਫੀ ਢਲ ਗਿਆ। ਬਾਬਾ ਜੀ ਉੱਥੋਂ ਉੱਠ ਕੇ ਅੱਗੇ ਨੂੰ ਤੁਰਦੇ ਨੇ। ਕਿੱਥੇ ਨੂੰ ਜਾਂਦੇ ਨੇ ਕਿ ਨਹਿਰ ਵੱਲ ਨੂੰ ਤੁਰ ਗਏ, ਕਿਉਂਕਿ ਸਿਵਦੀ ਵੱਲ ਨਹਿਰ ਸੀ, ਨੇੜੇ ਸੀ, ਬਾਹਲੀ ਦੂਰ ਨਹੀਂ ਸੀ। ਉਧਰ ਨੂੰ ਤੁਰੇ ਗਏ, ਜਾ ਕੇ ਕਹਿੰਦੇ ਅਸੀਂ ਪਟੜੀ ਤੇ ਚਲੇ ਗਏ। ਪਟੜੀ ਤੋਂ ਜਿੱਧਰ ਨੂੰ ਪਾਣੀ ਜਾਂਦਾ ਸੀ ਉਧਰ ਨੂੰ ਤੁਰ ਪਏ। ਅਸੀਂ ਆਪਦੇ ਆਨੰਦਾਂ ਦੇ ਵਿੱਚ ਹੌਲੀ ਹੌਲੀ ਜਾ ਰਹੇ ਹਾਂ। ਹੌਲੀ ਹੌਲੀ ਅੱਗੇ ਸਾਨੂੰ ਪਿੱਲੇਵਾਲ ਦਾ ਇੱਕ ਪੁਲ ਆਇਆ ਨਹਿਰ ਦਾ। ਉਹ ਪੁਲ ਤੋਂ ਅਸੀਂ ਪਹਿਲਾਂ ਸੱਜੇ ਪਾਸੇ ਨੂੰ ਮੁੜ ਗਏ ਪੁਲ ਦੇ ਉੱਤੇ। ਜਦੋਂ ਅਸੀਂ ਵਿਚਾਲੇ ਜੇ ਚਲੇ ਗਏ ਫਿਰ ਸਿਵਦੀ ਵੱਲ ਨੂੰ ਅਸੀਂ ਜਦੋਂ ਦੇਖਿਆ ਤਾਂ ਇੱਕ ਸਾਨੂੰ ਗੁਰੂ ਘਰ ਦਾ ਸਥਾਨ ਨਜ਼ਰ ਆਇਆ। ਅਸੀਂ ਉੱਥੋਂ ਫੇਰ ਵਾਪਸ ਮੁੜ ਕੇ ਫਿਰ ਅਸੀਂ ਪਟੜੀ ਤੇ ਹੌਲੀ ਹੌਲੀ ਤੁਰੇ ਗਏ। ਅੱਗੇ ਜਾ ਕੇ ਉਸ ਸਥਾਨ ਤੇ ਅਸੀਂ ਚਲੇ ਗਏ। ਗੁਰੂ ਘਰ ਬਣਿਆ ਹੋਇਆ ਸੀ। ਉੱਥੇ ਜਾ ਕੇ ਅਸੀਂ ਪੰਜ ਇਸ਼ਨਾਨਾ ਕੀਤਾ। ਪੰਜ ਇਸ਼ਨਾਨਾ ਕਰਕੇ ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਨਮਸਕਾਰ ਕੀਤੀ, ਸਤਿਗੁਰਾਂ ਦੇ ਉੱਜਲ ਦਰਸ਼ਨ ਦਾਰੇ ਕੀਤੇ। ਉਸ ਤੋਂ ਬਾਅਦ ਅਸੀਂ ਜਦੋਂ ਬਾਹਰ ਆਏ ਤਾਂ ਇੱਕ ਫੱਕਰ ਜਿਹਾ ਲਾਂਗਰੀ ਆਇਆ। ਆਓ ਬਾਬਾ ਜੀ ਕਿੱਥੋਂ ਆਏ ਹੋ, ਉਸਨੇ ਵੀ ਸਾਨੂੰ ਪੁੱਛਿਆ। ਉਹਨਾਂ ਨੂੰ ਅਸੀਂ ਦੱਸ ਦਿੱਤਾ ਕਿ ਅਸੀਂ ਨਗਰ ਛੀਨੀਵਾਲ ਤੋਂ ਆਏ ਹਾਂ। ਚਲੋ ਆ ਜਾਓ ਬਾਬਾ ਜੀ, ਜਲ ਪਾਣੀ ਛਕ ਲਓ। ਉਹਨੇ ਸਾਨੂੰ ਲੰਗਰ ਦੇ ਵਿੱਚ ਜਲ ਪਾਣੀ ਛਕਾਇਆ। ਜਲ ਪਾਣੀ ਛਕਣ ਤੋਂ ਬਾਅਦ ਅਸੀਂ ਜਦੋਂ ਬਾਹਰ ਨਿਕਲੇ, ਬਾਹਰ ਨਿਕਲ ਕੇ ਆਲੇ ਦੁਆਲੇ ਦੇਖਿਆ ਤਾਂ ਇੱਕ ਪਾਸੇ ਤਿੰਨ ਚਾਰ ਬੂਟੇ ਖੜ੍ਹੇ ਨੇ। ਉਹ ਬੂਟਿਆਂ ਵੱਲ ਨੂੰ ਹੋ ਗਏ। ਉੱਥੇ ਜਗ੍ਹਾ ਬੜੀ ਸਾਫ਼ ਸੀਗੀ। ਅਸੀਂ ਉੱਥੇ ਆਪਦਾ ਚੌਂਕੜਾ ਲਾ ਕੇ ਬੈਠ ਗਏ। ਬੈਠੇ ਰਹੇ, ਕਾਫੀ ਹਨੇਰਾ ਹੋ ਗਿਆ ਤੇ ਗ੍ਰੰਥੀ ਸਿੰਘ ਆਇਆ, ਉਸਨੇ ਨਿਤਨੇਮ ਕੀਤਾ। ਨਿਤਨੇਮ ਤੋਂ ਬਾਅਦ ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਅਸੀਂ ਉੱਥੇ ਹੀ ਬੈਠੇ ਰਹੇ। ਉੱਥੇ ਜਦ ਬੈਠੇ ਰਹੇ ਆਨੰਦ ਦੇ ਵਿੱਚ, ਜਿਹੜਾ ਲਾਂਗਰੀ ਫੱਕਰ ਸੀ ਉਹਨੇ ਕਿਹਾ ਤਾਂ ਫੱਕਰ ਜਿਹਾ ਉੱਠ ਕੇ ਨਹੀਂ ਆਇਆ, ਇਹ ਪ੍ਰਸ਼ਾਦਾ ਛਕ ਲੈਂਦਾ, ਅਸੀਂ ਵੀ ਆਪਦਾ ਆਰਾਮ ਕਰ ਲੈਂਦੇ। ਫਿਰ ਉਹ ਆਪ ਤੁਰ ਕੇ ਗਿਆ, ਜਾ ਕੇ ਬੇਨਤੀ ਕਰੀ, ਬਾਬਾ ਜੀ ਤੁਸੀਂ ਪ੍ਰਸ਼ਾਦਾ ਛਕ ਲਓ, ਫੇਰ ਆ ਕੇ ਫੇਰ ਸਮਾਧੀ ਲਾ ਲਿਓ।
ਜਦੋਂ ਉਸਨੇ ਆ ਕੇ ਕਿਹਾ ਤਾਂ ਬਾਬਾ ਜੀ ਉੱਥੋਂ ਉੱਠ ਕੇ ਲੰਗਰ ਵਿੱਚ ਆਏ। ਲੰਗਰ ਵਿੱਚ ਦੋ ਪ੍ਰਸ਼ਾਦੇ ਛਕ ਕੇ ਬਾਬਾ ਜੀ ਫਿਰ ਉਸ ਜਗ੍ਹਾ ਤੇ ਨਹੀਂ ਬੈਠੇ। ਕਹਿੰਦੇ ਅਸੀਂ ਨਹਿਰ ਵੱਲ ਨੂੰ ਨਿਕਲ ਆਏ। ਨਹਿਰ ਦੀ ਪਟੜੀ ਤੇ ਆ ਕੇ ਅਸੀਂ ਦੇਖ ਕੇ ਸਾਫ਼ ਜਿਹੀ ਜਗ੍ਹਾ, ਉੱਥੇ ਆਸਣ ਲਾ ਕੇ ਬੈਠ ਗਏ। ਸਾਰੀ ਰਾਤ ਉੱਥੇ ਬੈਠੇ ਰਹੇ। ਜਦੋਂ ਸਵੇਰੇ 4, 5, 4, 4:30 ਵਜੇ ਨਗਾਰੇ ਦੀ ਆਵਾਜ਼ ਆਈ, ਅਸੀਂ ਉੱਠੇ, ਉੱਠ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਫਿਰ ਅਸੀਂ ਆਪਦੇ ਆਨੰਦ ਦੇ ਵਿੱਚ ਬੈਠ ਗਏ। ਇਸ ਤਰ੍ਹਾਂ ਅਸੀਂ ਨਹਿਰ ਤੇ ਬੈਠੇ ਰਹੇ, ਦਿਨ ਚੜ੍ਹ ਗਿਆ। ਦਿਨ ਚੜ੍ਹਨ ਤੋਂ ਬਾਅਦ ਫਿਰ ਅਸੀਂ ਉੱਠ ਕੇ ਉੱਥੋਂ ਆਏ, ਆ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ। ਨਮਸਕਾਰ ਕਰਕੇ ਫਿਰ ਅਸੀਂ ਉੱਥੇ ਚਾਹ ਦਾ ਲੰਗਰ ਛਕਿਆ। ਚਾਹ ਛਕ ਕੇ ਅਸੀਂ ਫਿਰ ਨਹਿਰ ਵੱਲ ਨੂੰ ਆ ਗਏ ਹਾਂ। ਨਹਿਰ ਤੇ ਆ ਕੇ ਥੋੜ੍ਹੀ ਜਿਹੀ ਦੂਰ ਚਲੇ ਗਏ। ਜਦੋਂ ਗਾਹਾਂ ਜਾ ਕੇ ਅਸੀਂ ਇੱਕ ਝਾੜੀਆਂ ਦੇ ਕੋਲੇ ਬਾਹਰ ਦੂਰ ਕਾਫੀ ਆ ਕੇ ਬੈਠ ਗਏ, ਉੱਥੇ ਸਮਾਧੀ ਲਾ ਲਈ, ਉੱਥੇ ਬੈਠੇ ਰਹੇ। ਜਦੋਂ ਫਿਰ ਡੰਗਰਾਂ ਡੁੰਗਰਾਂ ਵਾਲੇ ਆਏ ਉੱਥੇ, ਉਹਨਾਂ ਦਾ ਖੜਾਕ ਹੋਇਆ, ਅਸੀਂ ਫਿਰ ਉੱਥੋਂ ਉੱਠ ਖੜ੍ਹੇ। ਉੱਥੋਂ ਉੱਠ ਕੇ ਅਸੀਂ ਫਿਰ ਹੋਰ ਗਾਹਾਂ ਨੂੰ ਚਲੇ ਗਏ। ਇਸ ਤਰ੍ਹਾਂ ਸਾਡਾ ਇਹ ਸਮਾਂ ਲੰਘਦਾ ਗਿਆ, ਪਰ ਪਰਮੇਸ਼ਰ ਨੂੰ ਅਸੀਂ ਯਾਦ ਕਰਦੇ ਰਹਿੰਦੇ ਸੀ। ਜਿਹੜਾ ਸਾਡਾ ਲਿਬਾਸ ਸੀ, ਇਹ ਲਿਬਾਸ ਨੂੰ ਦੇਖ ਕੇ ਕਈ ਨਮਸਕਾਰ ਵੀ ਕਰਨ ਲੱਗ ਜਾਂਦੇ, ਕਈ ਕਹਿੰਦੇ ਇਹ ਤਾਂ ਕੋਈ ਮਸਤਾਨਾ ਜਾਂਦਾ ਹੈ, ਤਾਂ ਕੋਈ ਫੱਕਰ ਜਿਹਾ ਬੰਦਾ ਹੈ, ਇਹ ਤੁਰਿਆ ਜਾਂਦਾ, ਇੱਥੇ ਹੀ ਫਿਰੀ ਜਾਂਦਾ ਰਹਿੰਦਾ ਇੱਥੇ ਨਹਿਰ ਤੇ। ਇਸ ਤਰ੍ਹਾਂ ਕੋਈ ਬੋਲਦਾ, ਕੋਈ ਕੁਝ ਬੋਲਦਾ। ਅਸੀਂ ਆਪਦੇ ਆਨੰਦਾਂ ਦੇ ਵਿੱਚ ਪਰਮੇਸ਼ਰ ਨੂੰ ਧਿਆਉਂਦੇ ਹਾਂ। ਆਓ ਅੱਜ ਦਾ ਜਿਹੜੀ ਇਹ ਕਥਾ ਵਿਚਾਰ ਸੀ, ਆਪ ਨੇ ਸਰਵਣ ਕੀਤੀ ਹੈ। ਅਗਲੀ ਸਭਾ ਫੇਰ ਔਰ ਸਰਵਣ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।